ਹਾਂਜੀ।
ਹੂੰ
ਅਹ ਗੁਰੂ granth sahib ਵਿੱਚ ਇੱਕ ਅਹ, ਆਉਂਦਾ ਹੈ ਸ਼ਬਦ Matti Devi ਦੇਵਰ ਜੇਸ਼ਟ।
ਹੂੰ
ਇਹਦੇ ਅੰਦਰ Matti Devi ਕਿਹਨੂੰ ਕਿਹਾ ਗਿਆ?
ਜਿਹੜੀ gurmat ਹੈ, Matti Devi, ਦੇਵੀ ਪਹਿਲੀ ਗੱਲ ਉਹਨੂੰ ਕਹਿੰਦੇ ਨੇ ਜਿਹੜੀ ਕੁਝ ਦਿੰਦੀ ਹੈ।
ਅੱਛਾ।
ਜਿਹੜੀ ਜਿਹੜੀ ਲੈਂਦੀ ਹੈ ਉਹਨੂੰ ਦੇਵੀ ਨਹੀਂ ਕਹਿੰਦੇ, ਦੇਣ ਵਾਲੀ ਨੂੰ ਦੇਵੀ ਕਹਿੰਦੇ ਨੇ।
ਠੀਕ ਹੈ।
Gurbani ਦੀ ਪੰਕਤੀ ਹੈ, ਜੋ ਲੇਵੈ ਸੋ ਦੇਵੈ ਨਹੀਂ। ਜਿਹੜਾ ਤੁਹਾਡੇ ਤੋਂ ਕੁਝ ਲੈਂਦਾ ਉਹ ਦੇ ਨਹੀਂ ਸਕਦਾ।
ਠੀਕ।
ਇਸ ਕਰਕੇ ਦੇਣ ਵਾਲੀ ਦਾ ਨਾਮ ਦੇਵੀ ਹੈ। ਜਿਹੜੀ gurmat ਹੈ, gurbani ਹੈ, ਦਿੰਦੀ ਹੈ ਕੁਝ ਤੁਹਾਨੂੰ।
ਠੀਕ ਹੈ।
Matti Devi, Matti Devi ਦੇ ਵਾਰ ਜੇਸ਼ਟ।
ਹਾਂਜੀ।
ਇਹ ਵਾਰ ਉਹ ਦਿੰਦੀ ਹੈ ਜੇਸ਼ਟ। ਜੇਸ਼ਟ ਹੁੰਦਾ ਵੱਡਾ, ਜੇਠ ਤੋਂ ਜੇਸ਼ਟ ਬਣਿਆ, ਜੇਸ਼ਟ ਸ੍ਰੇਸ਼ਟ ਵਰ,
ਸਰੇਸ਼। ਠੀਕ ਹੈ।
ਸ੍ਰੇਸ਼ਟ ਵਰ ਦਿੰਦੀ ਹੈ।
ਠੀਕ ਹੈ। ਤੇ Matti, Matti ਦਾ ਮੀਨਸ ਅਰਥ ਮਤ ਹੈ?
ਹਾਂ, ਜਿਹੜਾ ਜਾਣੀ ਕਿ ਵੀ ਮੱਤ, ਮੱਤ, ਮੱਤ ਦਾ ਅਰਥ, ਹਾਂਜੀ।
ਮਤ।
ਇੱਕ ਹੋਰ ਪੰਕਤੀ ਹੈ gurbani ਦੀ, ਮੱਤ ਮਾਤਾ ਸੰਤੋਖ ਪਿਤਾ।
ਹੂੰ ਹੂੰ ਹਾਂਜੀ।
ਜਿਹੜੀ ਮੱਤ ਹੈ ਇਹੀ ਮਾਤਾ ਹੈ।
ਹਾਂ ਹਾਂ। ਠੀਕ ਹੈ।
ਮਾਤਾ ਤੇ Matti ਬਣਿਆ ਮ- ਆਪਾਂ ਮੱਤ ਮੱਤ ਦੇਣ ਵਾਲੀ, ਅਕਲ ਦੇਣ ਵਾਲੀ, ਅਕਲ ਦੇਣ ਵਾਲੀ।
ਮਤ ਦੇਣ ਵਾਲੀ,
ਜਿਹੜਾ ਜੀਵ ਫਸਿਆ ਭਵ ਸਾਗਰ 'ਚ, ਇਹ ਤੋਂ ਨਿਕਲ ਕੇ ਆਪਣੇ ਇੱਕ ਨਿੱਜ ਘਰ ਚਲੇ ਜਾਵੇ, ਉਹ ਗਿਆਨ ਦੇਣ ਵਾਲੀ ਦਾ ਨਾਮ ਮੱਤ ਹੈ।
ਅਕਲ ਦੇਣ ਵਾਲੀ। ਅੱਛਾ, ਤੇ ਉਸੇ ਨੂੰ Matti Devi ਕਿਹਾ ਗਿਆ ਹੈ।
ਹਾਂਜੀ, ਹਾਂ ਦੇਵੀ।
ਯਾਨੀ ਆਪਾਂ ਜੇ ਇੱਥੇ ਗੱਲ ਕਰੀਏ ਕਿ ਗੁਰੂ ਨਾਨਕ ਸਾਹਿਬ ਕੋਲ ਜੋ ਮੱਤ ਸੀਗੀ,
ਇਹ ਹਾਂਜੀ,
ਅਹ ਜੋ ਉਹਨਾਂ ਨੇ ਗਿਆਨ ਦਿੱਤਾ ਹੈ, ਉਹ ਉਹ ਮੱਤ ਨੂੰ ਅਸੀਂ Matti Devi ਕਵਾਂਗੇ, ਜੋ ਉਹਨਾਂ ਕੋਲ ਗਿਆਨ ਸੀਗਾ, ਸਟੋਰ ਸੀਗਾ।
ਆਹੋ, ਆ gurbani ਜਿਹੜੀ ਉਹੀ ਦਿੱਤੀ ਹੈ ਉਹਨਾਂ ਨੇ, ਨਾਨਕ ਨੇ ਮਾ- ਆਹੀ ਦਿੱਤੀ ਹੈ, ਬਾਣੀ ਓ ਦਿੱਤੀ ਹੈ। ਇਹ- ਇਹੀ ਇਹੀ ਮਾਂ ਹੈ।
ਇਹੀ ਮਾਂ ਹੈ, ਹੈਂ।
ਹਾਂ,
ਮੱਤ ਮਾਤਾ, ਦੇਵੀ ਮਾਤਾ।
ਇਹਨੂੰ ਇੱਕ ਭਗਤ ਭਗਤ ਰਵਿਦਾਸ ਜੀ ਦਾ ਸ਼ਾਇਦ ਸ਼ਬਦ ਹੈ,
ਹੂੰ ਹੂੰ।
ਦਰ ਮਾਂ ਦੇ ਠਾਂਡੇ ਦਰਬਾਰ।
ਹਾਂ ਹਾਂ।
ਇਹ ਵੈਸੇ ਆਮ ਟੀਕਾਕਾਰ ਦਰਮਾਦੇ ਹੀ ਪੜ੍ਹੀ ਜਾਂਦੇ, ਦਰਮਾਦੇ ਦਾ ਕੋਈ ਅਰਥ ਹੀ ਨਹੀਂ ਬਣਦਾ। ਇਹਨੂੰ ਤੋੜ ਕੇ ਪੜ੍ਹਨਾ, ਦਰ ਮਾਂ ਦੇ ਠਾਂਡੇ, ਠਾਂਡੇ ਸਿੱਧੇ ਹੋ ਕੇ ਖੜੇ ਹੋ ਕੇ ਦਰਬਾਰ,
ਹਾਂ ਹਾਂ। ਹਾਂ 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 ਹਾਂ। ਅੱਛਾ।
ਤੁਧ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਬਾੜ।
ਠੀਕ ਹੈ।
ਗੁਰਸਿੱਖਾਂ ਦੀ ਅਰਦਾਸ gurmat ਤੋਂ ਹੀ ਹੈ, gurbani ਕੋਲ ਹੀ ਅਰਦਾਸ ਹੈ, ਗੁਰੂ ਦੀ ਮੱਤ ਕੋਲ ਹੀ। ਇਹ ਨਹੀਂ, ਇਹ ਨਹੀਂ ਸੋਝੀ ਦੇਣੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹਨੂੰ ਦਸਮ, ਦਸਮ ਪਾਤਸ਼ਾਹ Chandi ਕਹਿੰਦੇ ਨੇ, ਇਸੇ ਨੂੰ Chandi ਕਹਿੰਦੇ ਨੇ।
ਠੀਕ।
ਤੇ Chandi ਦੀ Vaar 'ਚ, Chandi ਦੀ Vaar 'ਚ ਦਸਮ ਪਾਤਸ਼ਾਹ ਇਸੇ ਮੱਤ ਦੀ, ਇਸੇ ਮਾਂ ਦੀ viakhia ਕਰਦੇ ਨੇ।
ਓਕੇ, gurmat.
ਜਿਹਨੂੰ Chandi
ਹਾਂ, ਜੋਤ ਜਗਮਗੀ ਜਗਤ ਮੈਂ ਚੰਡ ਚਮੁੰਡ ਪ੍ਰਚੰਡ।
ਨਹੀਂ ਹੋਰ ਆ, ਕਹਿੰਦੇ ਪ੍ਰਮੁੱਧ ਕਰਨ
ਹਾਂ, ਸਭ ਭੈ ਹਰਨ।
ਸਭ ਭੈ ਹਰਨ ਨਾਮ ਚੰਡ ਕਾ ਜਾਸ।
ਹਾਂਜੀ।
ਕਹਿੰਦੇ ਮੈਂ Chandi ਉਹਨੂੰ ਕਹਿਣਾ, ਲੋਕ Chandi ਕਿਹਨੂੰ ਕਹਿੰਦੇ ਨੇ, ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਠੀਕ ਹੈ।
ਮੈਂ Chandi ਕਿਹਨੂੰ ਕਹਿੰਦਾ?
ਠੀਕ ਹੈ।
ਜਿਹੜੀ ਗਿਆਨਵਾਨ ਬਣਾ ਦੇਵੇ, ਸਾਰੇ ਭੈ ਹਰ ਦੇਵੇ,
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਉਹਨੂੰ Chandi ਕਹਿੰਦਾ। ਉਹ Chandi gurmat ਆ। ਇਹਦੇ ਅੱਗੇ ਹੀ ਉਹ ਜਿਹੜੀ ਪਹਿਲੀ ਪੌੜੀ ਹੈ Chandi ਦੀ Vaar ਦੀ, ਵੀ ਪ੍ਰਥਮ Bhagauti ਸਿਮਰ ਕੈ ਗੁਰੂ ਨਾਨਕ ਲਈ ਧਿਆਏ।
ਠੀਕ ਹੈ, ਠੀਕ ਹੈ, ਠੀਕ ਹੈ।
ਸਭ ਤੋਂ ਪਹਿਲਾਂ ਗੁਰੂ ਨਾਨਕ ਦੇ ਧਿਆਨ ਚ ਆਈ ਹੈ, ਉਹਨੇ ਸੰਸਾਰ ਨੂੰ ਦਿੱਤੀ ਹੈ ਇਹ ਮੱਤ।
Matti Devi gurmat, ਠੀਕ ਹੈ, ਠੀਕ ਹੈ, ਠੀਕ।
Matti Devi ਜਿਹੜੀ ਇਹ ਸਭ ਤੋਂ ਵੱਡਾ ਵੱਡਾ ਵ- ਵਰ ਦਿੰਦੀ ਹੈ।
ਵਰ ਦਿੰਦੀ ਹੈ, ਬਿਲਕੁਲ ਨਿਰਭਉ ਬਣਾ ਦਿੰਦੀ ਹੈ।
ਸੰਸਾਰ ਦੀਆਂ ਮੱਤਾਂ ਵੀ ਵਰ ਦਿੰਦੀਆਂ ਨੇ ਨਾ। ਕੋਈ ਡਾਕਟਰ ਬਣ ਗਿਆ, ਕੋਈ ਵਕੀਲ ਬਣ ਗਿਆ, ਉਹ ਵੀ ਤਾਂ ਮੱਤ ਮਾਤਾ ਹੀ ਹੈ, ਪਰ ਉਹ ਛੋਟੇ ਛੋਟੇ ਵਾਰ ਨੇ।
ਹੂੰ ਹੂੰ।
ਸੰਸਾਰੀ ਇੱਕ ਪੱਚੀ ਹਜ਼ਾਰ ਮਿਲ ਗਿਆ, ਕੋਈ ਤੀਹ ਹਜ਼ਾਰ ਮਿਲ ਗਿਆ ਮਹੀਨੇ ਦਾ।
ਹਾਂ, ਠੀਕ ਗੱਲ, ਠੀਕ ਹੈ।
ਮਾਵਾਂ ਉਹ ਵੀ ਨੇ, ਮੱਤ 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 ਸੰਸਾਰੀ ਵੀ ਤਾਂ ਮੱਤ ਹੁੰਦੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ।
ਤਾਂ ਕਿ ਦੇ ਵਰ ਜੇਸ਼ਟ, ਸਭ ਤੋਂ ਵੱਡਾ ਵਰ ਦਿੰਦੀ ਹੈ।
ਹਾਂ, ਪਰਲੋਕ ਸੁਹੇਲੇ।
ਉਹ I S ਬਣ ਗਿਆ, ਪੀ ਸੀ ਐਸ ਬਣ ਗਿਆ, ਲੱਖ ਰੁਪਏ ਤਨਖਾਹ ਲੈ ਲੂ ਕੋਈ, ਉਹ ਲੱਖ ਨੂੰ ਇੱਥੇ ਹੀ ਰਹਿ ਜਾਣੇ। ਗੱਲ ਤਾਂ ਇਹ ਹੈ ਵੀ ਜਿਹੜੀ ਸਭ ਤੋਂ ਵੱਡਾ ਵਰ ਦਿੰਦੀ ਹੈ, ਇਸ ਕਰਕੇ Matti Devi ਦੇ ਵਰ ਜੇਸ਼ਟ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਇਹੀ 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 ਵਾਰ ਹੈ, ਪਰਲੋਕ ਦਾ ਵਾਰ ਹੈ, ਨਾਲ ਇਹ ਨਹੀਂ ਜਾਣਾ।
ਹਾਂਜੀ,
ਇਸੀ ਮੱਤ ਨੇ, gurmat ਨੇ ਨਾਲ ਜਾਣਾ ਸਾਡੇ।
ਇਹੀ ਵਾਰ ਹੈ, ਇਹੀ ਵਾਰ ਹੈ ਜਿਹੜੀ ਜਿਹੜੀ ਜੰਮਣ ਮਰਨ ਨੂੰ ਖਤਮ ਕਰ ਦੇਵੇ।
ਠੀਕ ਹੈ, ਠੀਕ ਹੈ। ਠੀਕ ਹੈ।
ਹਾਂ, ਸਭ ਤੋਂ ਵੱਡਾ ਸਭ ਤੋਂ ਵੱਡਾ ਵਾਰ ਹੈ ਇਹ।
ਠੀਕ ਹੈ, ਪਰਮੇਸ਼ਰ ਦੀ ਪ੍ਰਾਪਤੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ।
ਠੀਕ।